ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿੰਨੀਆਂ ਦਰਦ ਭਰੀਆਂ ਤੇ ਅਸੀਂ ਗੱਲਬਾਤ ਕਰਾਂਗੇ। ਭਾਜੀ, ਕਿੰਨਾ ਮਾੜਾ ਦਿਨ ਹੈ ਕਿ ਅੱਜ ਆਪਣੇ ਹੱਥਾਂ ਦੇ ਨਾਲ ਇਹ ਸਾਰੀਆਂ ਚੀਜ਼ਾਂ ਕਰਨੀਆਂ ਪੈ ਰਹੀਆਂ।
ਬਹੁਤ ਔਖਾ ਹੈ।
ਕੀ ਲੱਗਦਾ ਸੀ ਤੁਹਾਡਾ?
ਭਤੀਜਾ।
ਕੀ ਕਰ ਸਕਦੇ ਆ ਭਾਜੀ, ਹਨਾ, ਤੁਹਾਡੇ ਹੱਥਾਂ 'ਚ ਖੇਡਿਆ ਹਨਾ। ਕਿਵੇਂ ਦਾ ਸੁਭਾਅ ਸੀ ਉਹਨਾਂ ਦਾ?
ਬਹੁਤ ਚੰਗਾ ਸੀ।
ਇੰਨਾ ਮਾੜਾ ਦਿਨ ਦੇਖਣਾ ਪੈ ਰਿਹਾ ਕਿ ਆਪਣੇ ਹੱਥਾਂ ਨਾਲ ਆਪਣੇ ਭਤੀਜੇ ਦੀ ਤਿਆਰ ਕਰਨੀ ਪੈ ਰਿਹਾ।
ਹੋਰ ਇੱਥੇ ਆ ਕੇ ਤਾਂ ਬੰਦਾ ਹਾਰ ਜਾਂਦਾ।
ਹੁਣੀ ਹੁਣੀ ਵਿਆਹ ਹੋਇਆ ਸੀ ਉਹਨਾਂ ਦਾ ਹਨਾ, ਹਜੇ ਚਾਅ ਵੀ ਨਹੀਂ ਲੱਥੇ ਸੀਗੇ। ਮੇਰੇ ਖਿਆਲ 'ਚ ਪਹਿਲੀ ਵਾਰ ਹੀ ਘਰ ਤੋਂ ਬਾਹਰ ਗਏ ਹੋਣੇ ਆ।
ਪਹਿਲੀ ਵਾਰੀ ਕੱਲ੍ਹ ਗਿਆ, ਗਿਆਰਾਂ ਵਜੇ ਇੱਥੇ ਸੀਗਾ, ਉਹਦੇ ਬਾਅਦ ਸ਼ਾਮ
ਯਾਦਾਂ ਯਾਦ ਆਉਂਦੀਆਂ ਹੋਣੀਆਂ ਤੁਹਾਨੂੰ ਉਹਨਾਂ ਦੀਆਂ।
ਜਦ ਗਿਆ।
ਦੇਖ ਸਕਦੇ ਹੋ ਤੁਸੀਂ, ਅੱਖਾਂ 'ਚ ਜਿਹੜੇ ਹੰਝੂ ਹੈਗੇ ਨੇ ਉਹ ਨਹੀਂ ਰੁਕ ਰਹੇ ਪਰਿਵਾਰ ਦੇ, ਰੋ ਰੋ ਕੇ ਜਿਹੜਾ ਹੈਗਾ ਬੁਰਾ ਹਾਲ ਹੈ। ਚਾਚਾ ਜੀ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਦੇ ਜਿਹੜੇ ਬੋਲ ਹੈਗੇ ਨੇ ਉਹ ਖਤਮ ਹੋ ਚੁੱਕੇ ਨੇ। ਸਿਰਫ ਅੱਖਾਂ ਦੇ ਵਿੱਚ ਹੰਝੂ ਹੀ ਲੈ ਕੇ ਉਹ ਇੱਥੇ ਉਹਨਾਂ ਦੀ ਜਿਹੜੀ ਜਿੱਥੇ ਉਹਨਾਂ ਦੀ ਅਰਥੀ ਜਾਣੀ ਹੈ ਉਹ ਤਿਆਰ ਕਰ ਰਹੇ ਨੇ। ਬਹੁਤ ਹੀ ਦੁੱਖ ਭਰਾ ਦਿਨ ਅੱਜ ਦੇਖਣਾ ਪੈ ਰਿਹਾ ਸਾਨੂੰ ਕਿ ਰਾਣਾ ਬਲਾਚੋਰੀਆ ਉਹਨਾਂ ਦੇ ਘਰ ਦੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਰੋਡ ਦੇ ਉੱਤੇ ਘਰ ਹੈ। ਇੰਨਾ ਵਧੀਆ ਜਿਹੜਾ ਹੈਗਾ ਉਹ ਤਿਆਰ ਕੀਤਾ ਹੋਇਆ। ਦੇਖ ਸਕਦੇ ਹੋ ਤੁਸੀਂ, ਟਰਾਲੀ, ਟਰੈਕਟਰ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਤੇ ਹੁਣੇ ਹੁਣੇ ਜਿਹਨਾਂ ਦੇ ਘਰ 'ਚ ਹਜੇ ਵਿਆਹ ਦੀਆਂ ਰੌਣਕਾਂ ਨਹੀਂ ਮੁੱਕੀਆਂ ਸੀਗੀਆਂ, ਉਹਨਾਂ ਦੇ ਘਰ ਦੇ ਵਿੱਚ ਇਹ ਚੀਜ਼ ਆਪਾਂ ਨੂੰ ਦੇਖਣੀ ਪੈ ਰਹੀ ਹੈ ਤੇ ਬਹੁਤ ਹੀ ਮਾੜੀ ਘੜੀ ਜਿਹੜੀ ਹੈਗੀ ਹੈ ਉਹ ਪਰਿਵਾਰ ਦੇ ਨਾਲ ਅੱਜ ਹੋਈ ਹੈ। ਪਰਿਵਾਰ ਵਾਲੇ ਜਿਹੜੇ ਹੈਗੇ ਨੇ ਉਹ ਬਿਆਨ ਨਹੀਂ ਕਰ ਪਾ ਰਹੇ, ਅੱਖਾਂ ਦੇ ਵਿੱਚ ਜਿਹੜੇ ਹੰਝੂ ਲੈ ਕੇ ਉਹਨਾਂ ਦੀ ਜਿਹੜੀ ਅਰਥੀ ਹੈਗੀ ਆ ਉਹ ਤਿਆਰ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖਦੇ ਹੋ ਰਾਣਾ ਬਲਾਚੌਰ ਦੇ ਘਰ ਦੀਆਂ, ਉਹਨਾਂ ਦੇ ਪਰਿਵਾਰ ਦੀਆਂ, ਉਹਨਾਂ ਦੇ ਜਿਹੜੇ ਚਾਚੇ ਹੈਗੇ ਨੇ ਜਿਹਨਾਂ ਦੇ ਹੱਥਾਂ ਦੇ ਵਿੱਚ ਉਹ ਖੇਡੇ ਨੇ, ਉਹਨਾਂ ਦੇ ਜਿਹੜੇ ਹੈਗੇ ਨੇ ਬੋਲ ਜਿਹੜੇ ਹੈਗੇ ਨੇ ਉਹ ਖਤਮ ਹੋ ਚੁੱਕੇ ਨੇ, ਅੱਖਾਂ 'ਚੋਂ ਹੰਝੂ ਹੀ ਰੁਕ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਖਾਂ 'ਚ ਹੰਝੂ ਲੈ ਕੇ ਸਾਰੀਆਂ ਤਿਆਰੀਆਂ ਕਰਨੀਆਂ ਪੈ ਰਹੀਆਂ ਤੇ ਬਹੁਤ ਹੀ ਮਾੜਾ ਸਮੇਂ ਹੈਗਾ ਜਿਹੜਾ ਪਰਿਵਾਰ ਦੇ ਉੱਤੇ ਇੱਕਦਮ ਟੁੱਟ ਆਇਆ ਹੈ। ਅਸੀਂ ਰਾਣਾ ਬਲਾਚੌਰੀਆ ਦੇ ਬਿਲਕੁਲ ਘਰ ਦੇ ਸਾਹਮਣੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜੇ ਫੈਨਸ ਨੇ, ਰਿਸ਼ਤੇਦਾਰ ਨੇ, ਜਿਹੜੇ ਪਿੰਡ ਵਾਸੀ ਨੇ, ਉਹ ਵੀ ਇੱਥੇ ਪਹੁੰਚੇ ਨੇ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਛੇ ਫੇਸ ਤੋਂ ਮ੍ਰਿਤਕ ਦੇਹ ਜਿਹੜੀ ਹੈਗੀ ਹੈ ਉਹ ਲੈ ਕੇ ਨਿਕਲ ਗਏ ਨੇ ਤੇ ਇੱਥੇ ਉਹਨਾਂ ਦਾ ਅੰਤਿਮ ਜਿਹੜਾ ਸੰਸਕਾਰ ਹੈ ਹੋਣਾ ਹੈ। ਅਸੀਂ ਪਿੰਡ ਵਾਸੀ ਜਿਹੜੇ ਸਾਡੇ ਨਾਲ ਨੇ, ਭਾਜੀ ਇਸੀ ਪਿੰਡ ਦੇ ਸੀਗੇ ਹਨਾ, ਤੇ ਕਿਵੇਂ ਮਤਲਬ ਕਿ ਸ਼ੁਰੂ ਤੋਂ ਇਸੀ ਪਿੰਡ ਦੇ ਵਿੱਚ ਰਹੇ ਨੇ, ਕਿਵੇਂ ਦੇਖਦੇ ਨੇ?
ਪਹਿਲਾਂ ਪਿਛਲਾ ਪਿੰਡ ਤਾਂ ਉਹਦਾ ਬਨਗੜ੍ਹ ਹੈ।
ਵੈਸੇ ਹੁੰਦਾ ਨਾ ਜੀ, ਪਿਛਲਾ ਜਿਹੜਾ ਪਿੰਡ ਹੈ ਇਹ ਹੈਗਾ ਬਨਗੜ੍ਹ।
ਅੱਛਾ ਜੀ।
ਹਾਂਜੀ, ਬਨਗੜ੍ਹ ਰਿਆਸਤ ਜਿਹੜੀ ਹੈ, ਉਹਦੇ ਜਿਹੜੇ ਦਾਦਾ ਜੀ ਸੀ ਉਹ ਰਾਏ ਸਾਹਿਬ ਸੀ ਉੱਥੇ ਦੇ, ਰਾਜਾ ਖਾਨਦਾਨ ਮਤਲਬ ਬਿਲੋਂਗ ਕਰਦੇ। ਤਾਂ ਮਤਲਬ ਇੱਥੇ ਵੀ ਉਹ ਰਹਿੰਦੇ, ਪੁਰਾਣੇ ਰਹਿੰਦੇ, ਵੈਸੇ ਇੱਥੇ ਹੀ ਹੈ ਜ਼ਿਆਦਾ, ਠੀਕ ਹੈ ਨਾ। ਇਹ ਫੈਮਿਲੀ ਤੋਂ ਰਹਿੰਦੇ, ਜਿਹੜੇ ਤਾਇਆ ਜੀ ਆ, ਜਿਹੜਾ ਐਕਸਪਾਇਰ ਹੋਇਆ ਵਾ, ਇਹ ਤਾਇਆ ਜੀ ਉਹ ਉੱਥੇ ਰਹਿੰਦੇ ਬਨਗੜ੍ਹ।
ਅੱਛਾ ਜੀ।
ਇਹ ਇੱਥੇ ਰਹਿੰਦੇ ਸੀਗੇ। ਹਾਂਜੀ।
ਤੇ ਕਿਵੇਂ ਦੇਖਦੇ ਹੋ ਤੁਸੀਂ ਸਰੇਆਮ ਜਿਵੇਂ ਇੱਕ ਅ, ਇੰਨੇ ਵੱਡੇ ਜਿਹੜੇ ਨਾਮੀ ਸੀਗੇ, ਜਿਹੜੇ ਬਲਾਚੌਰ ਦਾ ਇੰਨਾ ਨਾਮ ਉੱਚਾ ਕਰ ਰਹੇ ਸੀਗੇ, ਉਹਨਾਂ ਦਾ ਸਰੇਆਮ ਕਤਲ ਕਰ ਦਿੱਤਾ ਜਾਂਦਾ?
ਬਹੁਤ ਮਾੜੀ ਗੱਲ ਹੈ ਜੀ, ਹਾਂ, ਬਹੁਤ ਗਲਤ ਕਲਚਰ ਆ ਰਿਹਾ ਜਿਹੜਾ ਇੱਦਾਂ ਕਿਸੇ ਨੂੰ ਮਾਰ ਦੇਣਾ। ਹੁਣ ਇੱਕ ਬੰਦੇ ਦੇ ਪਿੱਛੇ ਕਿੰਨੇ ਦੇਖੋ ਬੰਦੇ ਆ, ਕੋਈ ਮਦਰ ਹੈ ਉਹਦੀ, ਕੋਈ ਵਾਈਫ ਹੈ, ਦਸ ਦਿਨ ਉਹਦੇ ਬੱਚੇ ਵਿਆਹ ਨੂੰ ਹੋਏ, ਠੀਕ ਹੈ ਨਾ।
ਹਾਂਜੀ।
ਦੁਸ਼ਮਣੀ ਹੈ, ਚਲੋ ਮਾਰ ਕੁੱਟ ਹੋ ਜਾਂਦੀ ਮਾੜੀ ਮੋਟੀ, ਇੱਦਾਂ ਕਿਸੇ ਨੂੰ ਮਾਰ ਦੇਣਾ ਇਹ ਤਾਂ ਬਿਲਕੁਲ ਮੰਦਭਾਗਾ ਜੀ ਹੈ, ਕਿਆ ਕਹਿ ਸਕਦੇ।
ਨਾਲੇ ਭਾਜੀ ਇੰਨਾ ਅ, ਉੱਥੇ ਰਸ ਸੀਗਾ, ਇੰਨੇ ਲੋਕ ਸੀਗੇ, ਇੰਨੇ ਪੁਲਿਸ ਕਰਮਚਾਰੀ ਸੀਗੇ, ਲੇਕਿਨ ਫਿਰ ਵੀ ਹਨਾ।
ਹਾਂਜੀ ਹਾਂ, ਬੰਦੇ ਫਰਾਰ ਹੋ ਗਏ, ਉਹੀ ਤਾਂ ਗੱਲ ਹੈ ਜੀ। ਇੰਨੀ ਜਾਣੀ ਕਿ ਪਬਲਿਕ, ਇੰਨੀ ਪੁਲਿਸ ਲੱਗੀ ਹੋਈ, ਇੰਨਾ ਬੜਾ ਸਟੇਡੀਅਮ, ਉੱਥੋਂ ਬੰਦੇ ਫੇਰ ਫਰਾਰ ਹੋ ਜਾਂਦੇ। ਹਾਂ, ਇਹ ਵੀ ਦੇਖਣ ਵਾਲੀ ਗੱਲ ਹੈ। ਬਾਕੀ ਸਾਡੇ ਸੁਣਨ 'ਚ ਆ ਰਿਹਾ ਉਹਦਾ ਯਾਨੀ ਕਿ ਜਿਹੜੇ ਕੜੇ ਵਗੈਰਾ ਪਾਇਆ ਸੀ, ਗਲ ਚੈਨੀ ਵਗੈਰਾ ਸੀ, ਉਹ ਵੀ ਯਾਨੀ ਕਿ ਹੈ ਨਹੀਂ ਗੀ, ਉਹਦਾ ਸਮਾਨ ਦਾ ਉਹਦਾ ਸਮਾਨ ਨਹੀਂ ਹੈਗਾ।
ਜੋ ਵੀ ਸਮਾਨ ਦਾ ਉਹਦਾ।
ਉਹਨਾਂ ਨੇ ਬਚਾਅ ਵਾਸਤੇ ਆਪਣੇ ਵਾਈਪਨ ਵੀ ਰੱਖਿਆ ਹੋਇਆ ਸੀ, ਕਹਿੰਦੇ ਵੈਪਨ ਵੀ ਖੋਹ ਕੇ ਲੈ ਕੇ।
ਵੈਪਨ ਰੱਖਿਆ, ਹਾਂਜੀ, ਵੈਪਨ ਰੱਖਿਆ ਸੀਗਾ, ਵੈਪਨ ਜੇਬ 'ਚ ਸੀਗਾ, ਵੈਪਨ ਵੀ ਗਾਇਬ ਹੁੰਦਾ, ਵੈਪਨ ਵੀ ਨਹੀਂ ਮਿਲ ਰਿਹਾ, ਵੈਪਨ ਦਾ ਵੀ ਨਹੀਂ ਪਤਾ। ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਮਤਲਬ ਕਿ ਇਸੇ ਪਿੰਡ ਦੀ ਜਿਹੜੀ ਮਤਲਬ ਨਾਮ ਉੱਚਾ ਕਰ ਰਿਹਾ ਸੀਗਾ, ਤੁਹਾਡੇ ਅੱਖਾਂ ਦੇ ਸਾਹਮਣੇ ਹੀ ਖੇਡਦਾ ਸੀਗਾ, ਲੇਕਿਨ ਤੁਹਾਡੇ ਤੋਂ ਛੋਟੀ ਉਮਰ ਦਾ ਸੀਗਾ, ਤੁਹਾਡੇ ਬੱਚੇ ਵੇਖਣ ਸੀਗਾ, ਲੇਕਿਨ ਤੁਹਾਨੂੰ ਉਹੀ ਦੇਖ ਦਿਨ ਦੇਖਣ ਪੈ ਰਹੇ ਨੇ।
ਕਿਆ ਹੁਣ ਇਹਦੇ ਬਾਰੇ ਕਹਿਣਾ ਜੀ, ਬਹੁਤ ਮਾੜੀ ਗੱਲ ਹੈ ਜੀ ਆਪਣੇ, ਬਹੁਤ ਜਾਣੀ ਕਿ ਰੋਸ਼ ਹੈ ਜਾਣੀ ਕਿ ਲੋਕਾਂ 'ਚ ਆਪਣੇ ਬਹੁਤ।
ਅਸੀਂ ਤਾਂ ਹਿਮਾਚਲ ਦੇ ਆਏ ਵੇ,
ਹਾਂ, ਅੱਜ ਤਾਂ ਮਤਲਬ ਵੈਸੇ ਜਿੱਥੇ ਪੁਰਾਣਾ ਪਿੰਡ ਜਿਹੜਾ ਇਹਦਾ ਬਨਗੜ੍ਹ ਪਿੱਛੇ ਜਾਂਦੀ, ਉੱਥੋਂ ਆਏ ਹੋਏ ਆ।
ਪਿੰਡ ਦੇ ਆਏ, ਪੁਰਾਣਾ ਪਿੰਡ ਜਿਹੜਾ ਪਿੱਛੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ,
ਮਤਲਬ ਕਿ ਤੁ- ਤੁਹਾਨੂੰ ਪਤਾ ਲੱਗਾ ਹੋਣਾ ਕਿ ਇਹ ਸਾਰਾ ਕੁਝ ਹੋ ਗਿਆ, ਜਿਹੜਾ ਤੁਹਾਡੇ ਨਾਲ ਉੱਥੇ ਅ, ਉਹਨਾਂ ਦੀ ਜਿਹੜੀ ਫੈਮਿਲੀ ਹੈ ਤੁਹਾਡੇ ਨਾਲ ਰਹਿੰਦੀ ਹੋਣੀ ਪਹਿਲਾਂ ਹਨਾ, ਸਾਰਾ ਕੁਝ ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਇੱਥੇ ਆਏ ਹੋ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਇਹਦੇ ਫਾਦਰ ਦਾ ਵੀ ਦੱਸਦੇ ਬਹੁਤ ਸ਼ਰੀਫ ਆਦਮੀ।
ਇਹਦੇ ਫਾਦਰ ਜਿਹੜੇ ਬਹੁਤ ਸ਼ਰੀਫ ਆਦਮੀ ਆ ਜਾਣੀ
ਇਹਦੇ ਫਾਦਰ ਵੀ ਨਾ ਮੁੰਡੇ ਦਾ, ਰਾਣੇ ਦਾ, ਸ਼ਰੀਫ ਆਦਮੀ ਹੈ ਬਹੁਤ ਬਹੁਤ, ਸਾਡਾ ਦੋਸਤ ਹੈ, ਯਾਨੀ ਕਿ ਬਹੁਤ ਮਿਲਣਸਾਰ ਬੰਦਾ ਹੈ।
ਕੋਈ ਵੀ ਇਹਨਾਂ ਦੇ ਘਰ ਚ ਇੱਦਾਂ ਦਾ ਲੜਨ ਵਾਲਾ, ਇਹਦੇ ਦਾਦਾ ਜੀ ਜਾਣੀ ਕਿ ਉਹ ਇੰਨੇ ਨਾਈਸ ਪਰਸਨ ਸੀਗੇ, ਜਾਣੀ ਕਿ ਇੰਨਾ ਰਾਜਾ ਖਾਨਦਾਨ ਚੋਂ ਹੋਣ ਤੇ ਬਾਅਦ ਉਹਨਾਂ ਨੇ ਅੱਜ ਤੱਕ ਕਿਸੇ ਨੂੰ ਓਏ ਨਹੀਂ ਤੱਕ ਨਹੀਂ ਕਹੀ ਹੋਣੀ।
ਬਿਲਕੁਲ, ਹਾਂਜੀ। ਹਾਂ, ਕੋਈ ਵੀ ਕਦੀ ਕਿਸੇ ਨੂੰ
ਇਹਦੇ ਤਾਇਆ ਜੀ, ਇਹਦੇ ਚਾਚਾ, ਇਹਦਾ ਫਾਦਰ ਸਾਹਿਬ, ਕਦੇ ਕਿਸੇ ਨੂੰ ਮਤਲਬ ਮੈਂ ਨਹੀਂ ਕਹਿੰਦਾ ਕੋਈ ਪਰਸਨ ਵੀ ਕਹਿ ਦੇਵੇ ਵੀ ਸਾਨੂੰ ਓਏ ਕਰਕੇ ਵੀ ਕਦੇ ਬੋਲਿਆ ਹੋਵੇ, ਇੱਦਾਂ ਦੀ ਫੈਮਿਲੀ ਹੈ ਨਹੀਂ ਸੀ ਮਤਲਬ।
ਤੁਸੀਂ ਇੰਨੇ ਮਿਲ ਕੇ ਉਹਨਾਂ ਦੀ ਤਾਰੀਫ ਕਰ ਰਹੇ, ਅਸੀਂ ਕੱਲ ਦੇਖਿਆ ਹਸਪੀਟਲ ਦੇ ਵਿੱਚ ਉਹਨਾਂ ਦੇ ਅੱਖਾਂ 'ਚ।
ਨਹੀਂ, ਮੈਂ ਨਹੀਂ ਤਾਰੀਫ ਕਰ ਰਿਹਾ, ਤੁਸੀਂ ਹੋਰ ਵੀ ਕਿਸੇ ਨੂੰ ਪੁੱਛ ਕੇ ਦੇਖ ਲਿਓ, ਇਹਦੇ ਪਿੱਛੇ ਸਾਡੇ ਇਲਾਕੇ ਜਾ ਕੇ ਦੇਖ ਲਿਓ, ਕਿਸੇ ਬੱਚੇ ਬੱਚੇ ਤੋਂ ਪੁੱਛ ਲਿਓ, ਕਦੀ ਕਿਸੇ ਨੂੰ ਮਤਲਬ ਕਿਸੇ ਨਾਲ ਮਤਲਬ ਕੋਈ ਦਵੇਸ਼ ਭਾਵ ਨਹੀਂ ਕਦੀ ਕਿਸੇ ਨਾਲ।
ਸਾਡੇ ਇਲਾਕੇ 'ਚ ਇਹ ਵੀ ਆਰਮੀ 'ਚ ਦੇ ਨਾ ਜੀ ਇਹਦੇ ਫਾਦਰ, ਕਦੀ ਉਹਨਾਂ 'ਚ ਇੱਦਾਂ ਦੀ ਗੱਲ ਨਹੀਂ ਆਈ ਕਦੀ ਵੀ ਆਰਮੀ ਵਾਲਾ ਸਾਡੇ ਤਾਂ ਚਲੋ ਖਾਸ ਦੋਸਤ ਹੈ, ਔਰ ਉਹਨੇ ਕਦੀ ਰਾਜਾ ਖਾਨਦਾਨ ਵਾਲੀ ਗੱਲ ਹੀ ਨਹੀਂ ਕੀਤੀ ਕਦੀ ਵੀ, ਠੀਕ ਹੈ ਨਹੀਂ, ਕਿਸੇ ਨੇ ਵੀ। ਇੰਨੇ ਸ਼ਰੀਫ ਪਰਿਵਾਰ ਦੇ ਹੈ, ਠੀਕ ਹੈ ਨਹੀਂ, ਬਹੁਤ।
ਨਹੀਂ ਤਾਂ ਇਹੋ ਜਿਹੇ ਖਾਨਦਾਨ ਚੋਂ ਬੰਦਾ ਹੋਵੇ, ਬੰਦਾ ਵੱਖਰਾ ਹੀ ਐਟੀਟਿਊਡ ਜਿਹਾ ਰੱਖਦਾ, ਯਾਨੀ ਕਿ ਫੂੰ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ, ਮਤਲਬ ਬਿਲਕੁਲ ਸਿੰਪਲ ਯਾਨੀ ਕਿ ਬੰਦੇ ਸੀਗੇ ਮਤਲਬ। ਬਾਕੀ
ਪਰਿਵਾਰ ਲਈ ਕਿੰਨੀ ਮਾੜੀ ਘੜੀ ਆ ਨਾ।
ਬਹੁਤ ਜ਼ਿਆਦਾ।
ਪਰਿਵਾਰ ਹੁਣ ਦੇਖੋ ਜੀ, ਮਾੜੀ ਘੜੀ ਹੋਈ ਹੈ ਜੀ, ਉਹ ਲੜਕੀ ਵਿਚਾਰੀ ਜਿਹੜੀ ਦਸ ਦਿਨ ਜਿਹਦੇ ਵਿਆਹ ਨੂੰ ਹੋਏ, ਹਾਂਜੀ, ਉਹਨੂੰ ਆਹ ਦੇਖ- ਦਿਨ ਦੇਖਣਾ ਪੈ ਗਿਆ, ਹੁਣ ਕਿਹਦੇ ਪਰ ਕਿਆ ਹੋ ਸਕਦਾ ਯਾਨੀ ਨਾ ਉਹ ਅਗਲੀ ਲਾਈਫ ਜੋਗੀ ਰਹੀ, ਨਾ ਪਿਛਲੀ ਪਿੱਛੇ ਜੋਗੀ ਰਹੀ। ਹੁਣ ਮਤਲਬ ਦੇਖੋ ਉਹਦਾ ਕਿਆ, ਯਾਨੀ ਕਿ ਮਾੜਾ ਹੀ ਹੈ ਜੀ, ਬਹੁਤ ਮਾੜੀ ਗੱਲ ਹੈ।
ਦੇਖ ਸਕਦੇ ਹੋ ਤੁਸੀਂ ਉਹਨਾਂ ਦੇ ਜਿਹੜੇ ਜੱਦੀ ਪਿੰਡ ਹੈਗੇ ਨੇ ਜਿਹੜਾ ਹਿਮਾਚਲ ਦੇ ਵਿੱਚ ਆ, ਉੱਥੋਂ ਵੀ ਜਿਹੜੇ ਹੈਗੇ ਨੇ ਇੱਥੇ ਪਹੁੰਚ ਰਹੇ ਨੇ ਲੋਕ ਤੇ ਨਮ ਅੱਖਾਂ ਦੇ ਨਾਲ ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦੇ ਡੈਡੀ ਦਾ ਸੁਭਾਅ, ਉਵੇਂ ਅੱਗੇ ਮੁੰਡੇ ਦਾ ਸੁਭਾਅ ਕਿੰਨਾ ਵਧੀਆ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਇਕੱਠ ਹੋਣਾ ਜਿਹੜਾ ਸ਼ੁਰੂ ਹੋ ਗਿਆ, ਕਿਉਂਕਿ ਉਹ ਕਿਤੇ ਨਾ ਕਿਤੇ ਉਹਨਾਂ ਦੇ ਨਾਮ ਦੇ ਅੱਗੇ ਬਲਾਚੌਰੀਆ ਲਾਉਂਦੇ ਸੀਗੇ ਤੇ ਬਲਾਚੌਰ ਦਾ ਜਿਹੜਾ ਨਾਮ ਹੈਗਾ ਉਹ ਉੱਚਾ ਕਰ ਰਹੇ ਸੀਗੇ, ਬਲਾਚੌਰ ਦਾ ਨਾਮ ਉੱਚਾ ਕਰ ਰਹੇ ਸੀਗੇ। ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਨਾਮ ਵਾਲੇ ਬੰਦੇ ਸੀਗੇ, ਉਹਨਾਂ ਨੇ ਅੱਗੇ ਤੋਂ ਅੱਗੇ ਤਰੱਕੀ ਕਰਨੀ ਸੀ। ਹੁਣੀ ਹੁਣੀ ਉਹਨਾਂ ਦਾ ਵਿਆਹ ਹੋਇਆ ਸੀ। ਜਿਵੇਂ ਕਿ ਉਹਨਾਂ ਦੇ ਇਹ ਪਿੰਡ ਦੇ ਲੋਕ ਤਾਂ ਜਿਹੜੇ ਹੈਗੇ ਨੇ ਉਹਨਾਂ ਦੇ ਅੱਖਾਂ ਦੇ ਵਿੱਚ ਨਮੀ ਤਾਂ ਹੈਗੀ ਹੈ, ਲੇਕਿਨ ਜਿਹੜੇ ਉਹਨਾਂ ਦੇ ਜੱਦੀ ਪਿੰਡ ਹੈ ਜਿਹੜਾ ਹਿਮਾਚਲ ਦੇ ਵਿੱਚ ਸੀਗਾ, ਉੱਥੋਂ ਵੀ ਲਗਾਤਾਰ ਜਿਹੜੇ ਲੋਕ ਹੈਗੇ ਨੇ ਉਹ ਇੱਥੇ ਪਹੁੰਚ ਰਹੇ ਨੇ, ਉਹ ਤਾਰੀਫ ਕਰ ਰਹੇ ਨੇ ਕਿ ਕਹਿੰਦੇ ਕਿ ਬਹੁਤ ਵਧੀਆ ਪਰਿਵਾਰ ਸੀ, ਬਹੁਤ ਰਾਜਾ ਮਹਾਰਾਜਿਆਂ ਵਾਲਾ ਅੱਗੇ ਤੋਂ ਜਿਹੜੀ ਪੀੜ੍ਹੀ ਹੈਗੀ ਆ, ਉਹ ਪਰਿਵਾਰ ਸੀਗਾ ਤੇ ਇੰਨਾ ਨੁਕਸਾਨ ਹੋ ਜਾਣਾ ਬਹੁਤ ਹੀ ਦੁੱਖ ਭਰੀ ਦੀ ਗੱਲ ਹੈ। ਧੰਨਵਾਦ।